ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਸਾਡਾ channel like and comment subscribe ਜ਼ਰੂਰ ਕਰਕੇ ਜਾਇਓ please. Like and subscribe please please. Subscribe ਕਰ ਲਓ ਜੀ, ਲਾਈਕ ਵੀ ਕਰ ਲਓ। ਸਬਸਕ੍ਰਾਈਬ ਕਰ ਲਓ ਪਲੀਜ਼। ਲਾਈਕ ਜ਼ਰੂਰ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰੋ। ਸਬਸਕ੍ਰਾਈਬ ਕਰ ਲਓ ਜੀ ਸਾਡਾ ਚੈਨਲ ਪਲੀਜ਼। ਲਾਈਕ ਜ਼ਰੂਰ ਕਰਕੇ ਜਾਇਓ ਜੀ, ਲਾਈਕ ਪਲੀਜ਼, ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਡਾ ਚੈਨਲ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰਕੇ ਜਾਇਓ ਪਲੀਜ਼।
ਮੈਂ ਬਾਹਰ ਦੇਖਿਆ ਸੀ ਕਿ ਪਤਾ ਨੀ ਕੀ ਰੌਲਾ ਜਿਹਾ ਪਈ ਜਾਂਦਾ ਸੀ ਕਿਸੇ ਦੇ।
ਬੋਲੀ ਕੇ ਲਾਈਕ ਸਬਸਕ੍ਰਾਈਬ।
ਕੋਈ ਆਪਣੇ ਹੋਣਗੇ ਵੀ।
ਕੋਈ ਸਬਸਕ੍ਰਾਈਬ ਕਰ ਲੈ ਪਲੀਜ਼।
ਕਮੈਂਟ ਕਰਕੇ ਦੱਸੋ ਜੀ ਕੌਣ ਹੋ।
ਕਮੈਂਟ ਕਰਕੇ ਜ਼ਰੂਰ ਦੱਸੋ ਕੌਣ ਹੋ ਜੀ। ਸਾਡਾ ਚੈਨਲ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ।
ਕਰ ਲਈ ਇੱਕ ਮਿੰਟ, ਕਰ ਲਈ ਇੱਕ ਦਿਖਾਈ।
ਫੜ ਕੇ ਇੱਕ ਵਾਰ ਫੋਨ ਫੜੀ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਲਾਈਕ ਵੀ ਕਰ ਲਓ ਸਾਡਾ ਚੈਨਲ। ਲਾਈਕ ਕਰਾ ਦਿਓ। ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਮੈਂਟ ਕਰੋ ਕਮੈਂਟ।
ਸਬਸਕ੍ਰਾਈਬ ਕਰ ਲਓ ਜੀ ਸਾਡਾ ਚੈਨਲ, ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਪੰਜ ਲਾਈਕ ਕਰ ਦਿਓ, ਪੰਜ ਲਾਈਕ ਪੰਜ ਚਾਹੀਦਾ ਬਹੁਤ ਆ ਅੱਜ ਦੇ live 'ਚ। ਬਾਹਲਾ ਵੱਡਾ ਟਾਰਗੇਟ ਨਹੀਂ ਹੈਗਾ ਇਹ ਪੰਜ ਲਾਈਕ ਦਾ। ਪੰਜ ਲਾਈਕ ਚਾਹੀਦੇ ਆ ਅੱਜ ਦੇ live 'ਚ। ਅਗਲਾ ਰੰਗ ਇਹੀ ਹੈ ਜੀ ਕਹਿੰਦੇ, ਚਲੋ ਇਹੀ ਦੇਖ ਲੈਂਦੇ ਜੀ, ਬਣਦੀ ਹੈ ਗੱਲ।
ਕਰੀਮ ਕਲਰ ਹੀ ਪਾਉਣਾ ਜ਼ਿਆਦਾਤਰ। ਮੈਂ ਧਾਗਾ ਪਾਦਾ, ਧਾਗਾ ਪਾਦਾ।
ਕਿਹੜਾ ਪਾਉਣਾ? ਚਲੋ ਧਾਗਾ ਪਾ ਦਿਓ ਜੀ। ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਆਹੀ ਰੰਗ ਪਊਗਾ। ਆਪਾਂ ਫਲੈਸ਼ ਆਫ ਕਰ ਦਿੰਦੇ ਹਾਂ। ਆਹ ਦੇਖੋ, ਇਹਦੇ ਵਿੱਚ ਆ ਸਾਰਾ ਕੁਝ ਦੱਸ ਦਿੰਦੀ ਹੈ ਵੀ ਇੰਨੇ ਟਾਈਮ ਦਾ ਇੰਨੇ ਰੰਗ ਨੇ ਜਾਂ ਇੰਨੇ ਦੀ ਸਪੀਡ ਹੈ ਜਾਂ ਇੰਨਾ ਏਰੀਆ ਹੈ। ਹੁਣ ਮੈਨੂਅਲ 'ਤੇ ਚੱਲੀ ਜਾਂਦੀ ਹੈਗੀ। ਦੇਖ ਸਕਦੇ ਹੋ ਬਾਰਾਂ ਹਜ਼ਾਰ ਪੰਜ ਸੌ ਤਰੇਹਠ ਟਾਂਕਾ ਇਹਦਾ ਅਤੇ ਰੰਗ ਹੈਗੇ ਨੇ ਪੰਜ। ਪੰਜਵਾਂ ਰੰਗ ਖਬਰ ਕਿਹੜਾ ਹੈਗਾ। ਪਹਿਲਾਂ ਇੱਕ ਰੰਗ ਪਾਤਾ, ਦੋ ਰੰਗ ਇੱਕੋ ਨਾਲ ਦੇ ਪਾਉਣੇ ਆ। ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਲਾਈਕ ਜ਼ਰੂਰ ਕਰਿਓ ਜੀ। ਆਹ ਦੇਖੋ, ਚੱਲ ਗਈ ਮਸ਼ੀਨ। ਸਬਸਕ੍ਰਾਈਬ ਕਰ ਲਓ ਜੀ ਸਾਡਾ ਚੈਨਲ।
ਆ ਤਾਂ ਹੋਰ ਵੀ ਉਹ ਪਾਉਣ ਲੱਗ ਗਈ, ਆਹ ਰੰਗ ਪਾਉਣਾ ਸੀ ਨਾ, ਉਹ ਪਾ ਰਹੀ ਹੈ, ਇਹ ਫੁੱਲ ਬਣਾ ਰਹੀ ਹੈ।
ਹਾਂ, ਕਿਹੜਾ? ਅੱਛਾ, ਸੌਰੀ, ਗਲਤ ਪੈ ਗਿਆ ਰੰਗ।
ਫੁੱਲ ਪਾਉਣਾ ਹੈਗਾ ਆਪਾਂ
ਕਿਹੜੇ ਰੰਗ ਨਾਲ ਪਾਉਣਾ ਫੁੱਲ?
ਸਕਾਈ ਨਾਲ।
ਕਿ ਸਕਾਈ ਆ ਪਿਆ ਜਿਹੜਾ
ਹੂੰ ਪਾਉਣੀ
ਸਕਾਈ ਵੀਰੇ ਦੋ ਪਏ ਨੇ,
ਆਪਾਂ ਜਿਹੜਾ ਜ਼ਿਆਦਾ ਲਾਈਟ ਹੈ।
ਆਹ ਤੇ ਜ਼ਿਆਦਾ ਲਾਈਟ ਦਾ ਇਹ ਇਹ ਵਾਲਾ। ਚਲੋ ਜੀ, ਨਹੀਂ ਕਰਨਾ ਤੁਸੀਂ ਲਾਈਕ ਨਾ ਕਰੋ। ਆਪਣਾ ਚੈਨਲ ਕੋਈ ਨਹੀਂ ਲਾਈਕ ਕਰਦਾ, ਨਾ ਸਬਸਕ੍ਰਾਈਬ ਕਰੇ ਆਪਾਂ ਨੂੰ ਕੋਈ।
ਕਰਨਗੇ ਕਰਨਗੇ।
ਸੱਤ ਜਣੇ ਜੁੜੇ ਪਏ ਆ,
ਲਾਈਕ ਕਿੰਨੇ ਆਏ ਨੇ?
ਤਿੰਨ,
ਕਰ ਦੋ ਵੀ ਭਾਈ ਲਾਈਕ।
ਦੋ ਹੀ ਰਹਿ ਗਏ ਪਤੰਦਰ।
ਨਹੀਂ ਭੈਣੇ, ਲਾਈਕ ਕਰ ਦੋ। ਹਟ ਜਾ, ਹੱਥ ਦੇ ਲੇਗਾ।
ਹੂੰ
ਲੈ, ਸੈੱਟ ਤਾਂ ਹੋਈ ਪਈ ਹੈ।
ਦਸ ਮਿੰਟ ਹੀ ਚਲਾਉਂ ਬਹੁਤ ਆ। ਚੱਲ ਹੁਣ ਚੱਲੀ ਜਾਣਾ।
ਪੰਜ ਤਾਂ ਹੋਏ ਪਏ।
ਵੀਡੀਓ ਅਪਲੋਡ ਹੋਣ ਵਾਲੀ ਆ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਲਾਈਕ ਵੀ ਕਰ ਲਓ ਸਾਡਾ ਚੈਨਲ। ਓਏ ਰੱਖਾਂ ਡੈਡੀ ਵਾਲ ਚੱਲਿਆ
ਨਾ।
ਐਡ ਆ ਗਈ ਕਿਸੇ ਹੋਰ ਵਿਊ ਵਧਣਗੇ ਹੁਣ।
ਤੈਨੂੰ ਕੀ ਪਤਾ ਲੱਗਿਆ?
ਦਸ ਤਾਂ ਤੈਨੂੰ ਚਾਹੇ ਪੰਜ ਵਜ ਜਾਣ, ਵਧਣਗੇ।
ਵੱਧ ਜਾਣਾ ਵੀ ਐਡ ਤੋਂ ਮਗਰ ਵੱਧ ਜਾਂਦੇ ਨੇ।
ਹੂੰ ਕਹਿੰਦੇ ਆ ਭਾਈ, ਬਾਕੀ ਦੇਖੋ ਘੈਂਟ ਲੱਗਦੇ ਆ ਨਾ।
ਹੂੰ।
ਆ ਦੇਖੋ, ਕੰਬੀਨੇਸ਼ਨ ਹੈਗਾ ਇਹਦਾ। ਇਹ ਆਪਾਂ ਆਹ ਰੰਗ ਪਾਇਆ, ਕਿਉਂ ਵਧ ਗਿਆ ਨਾ? ਦੱਸੋ ਜੀ, ਕਮੈਂਟ ਕਰਕੇ ਦੱਸੋ। ਆ ਬਲੂ ਕਲਰ ਤੇ ਆਪਾਂ ਆਹ ਰੰਗ ਪਾਇਆ ਗਾ, ਦੱਸੋ ਵਧੀਆ ਲੱਗੂਗਾ?
ਗ੍ਰੀਨ ਕਲਰ ਦੇ ਬਾਅਦ ਚ ਕਿਹੜਾ ਰੰਗ ਪਾਈ?
ਇਹ ਦੇਖੋ, ਆਲਾ ਗ੍ਰੀਨ ਹੈ। ਤੁਸੀਂ ਕਮੈਂਟ ਕਰਕੇ ਦੱਸ ਦਿਓ, ਉਹੀ ਪਾ ਦਾਂਗੇ ਆਪਾਂ ਰੰਗ। ਆਹ ਦੇਖੋ, ਆਹ ਰੰਗ ਪਿਆ, ਦੱਸੋ ਕਿਹੜੇ ਪਾਈਏ, ਉਹੀ ਆਪਾਂ ਰੰਗ ਪਾ ਦਾਂਗੇ ਇਹਨਾਂ ਦੀ ਚੁਆਇਸ ਤੇ। ਪਰਾ ਕਰੀਆਂ
ਕੀ?
ਆ ਕੱਪੜਾ ਆ ਗਿਆ
ਉਹ ਨਹੀਂ ਕਿਹੜੇ ਵਿੱਚ ਆਉਂਦਾ।
ਬਹੁਤਾ live ਕਿ ਪੰਜ ਕੁ ਮਿੰਟ ਹੋਰ ਚਲਾ ਦਈਏ?
ਚਲਾ ਦੇ।
ਲਾਈਕ ਕਰ ਦਿਓ, ਆਪਾਂ ਪੰਜ ਮਿੰਟ ਹੋਰ ਚਲਾ ਦਾਂਗੇ। ਇੱਕ ਲਾਈਕ ਕਰ ਦਿਓ, ਓਨਲੀ ਇੱਕ ਲਾਈਕ।
ਕੁਛ ਤਾਂ ਬੋਲੋ, ਸ਼ਾਂਤੀ ਨਾਲ ਬੈਠੇ ਹੋ।
ਹੋਰ ਕੋਈ ਵੀ ਨਹੀਂ ਬੋਲਦਾ ਜੀ। ਕੋਈ ਲਾਈਕ, ਸਬਸਕ੍ਰਾਈਬ, ਕਮੈਂਟ, ਕੁਛ ਤਾਂ ਸਾਡੇ ਨਾਲ ਗੱਲਬਾਤ ਕਰੋ ਜੀ।
ਆ ਕੀ ਕਰਦਾ ਹੈ? ਇਸ ਤੋਂ ਅਗਲਾ ਰੰਗ ਕਿਹੜਾ ਪਾਵਾਂ? ਪੀਲਾ। ਜੀ ਦੱਸਿਆ ਹੋਇਆ ਨੇ। ਮੇਰੀ ਰੀਲਾਂ ਕਿੱਧਰ ਗਈਆਂ ਓਏ? ਮਾੜਾ ਫੜ ਕੇ ਰੀਲਾਂ ਚੱਕ ਲਾ। ਮਾੜਾ ਰੀਲ ਚੱਕ ਲਾ। ਰੀਲ ਚੱਕ ਲਾ ਮਖਾ।
ਰੀਲਾਂ ਕਿਹੜੀਆਂ ਚੱਕਣੀਆਂ ਦੱਸੋ?
ਉਹ ਸਾਰੇ ਡੱਬਾ ਫੜਾ ਦੇ ਮੈਨੂੰ।
ਸਾਰਾ ਡੱਬਾ ਫੜਾਈਏ। ਆ ਦੇਖੋ ਜੀ ਸਾਰਾ ਡੱਬਾ। ਲੈ ਮਾਤਾ।
ਦੇਖੇ ਦੁਬਾਰਾ ਵਾਲਾ ਰੰਗ ਦਿਖਾਈ ਮੈਨੂੰ ਗੱਟੀ।
ਦੇਖੋ ਅਗਲਾ ਰੰਗ ਕਿਹੜਾ ਗਾ, ਦੇਖ ਹੁਣ ਕਿਹੜਾ ਅਗਲਾ ਰੰਗ ਗ੍ਰੀਨ।
ਗੱਟੀ ਮਾੜਾ ਜਿਹਾ। ਆ ਵਿੱਚ ਵਿੱਚ ਪਊਗਾ ਹਨਾ।
ਹਾਂ, ਵਿੱਚ ਲੜਾ ਸ਼ੇਡ ਭਰੂਗੀ।
ਆ ਭਰ ਦੇਣੇ।
ਦੇਖੋ ਕਿਹੜਾ ਲਾਉਣਾ ਆਹ ਕੰਬੀਨੇਸ਼ਨ ਹੈਗਾ ਇਹਦਾ।
ਹਾਂ ਹਾਂ।
ਹਾਂ, ਹੈਗਾ ਕੰਬੀਨੇਸ਼ਨ। ਕਰ ਕਰੀਮ ਆਪਾਂ ਪਾਤਾ ਇਹਨਾਂ ਚ। ਦੇਖੋ ਅਭੀ ਭੜਕੀਲਾ ਜਿਹਾ ਕਲਰ ਹੈ, ਉਹ ਹੈਗਾ ਮਹਿਰੂਨ, ਲਾਈਟ ਮਹਿਰੂਨ ਆ ਇਹ। ਕਿ ਡਾਰਕ ਹੈ?
ਪਤਾ ਨਹੀਂ ਯਾਰ ਵੀ ਹਰੇ ਤੇ ਲੱਭ ਹੀ ਲੱਗਦਾ ਨਹੀਂ।
ਡਾਰਕ। ਖਰ ਹਰੇ ਉੱਤੇ ਨਾਭੀ ਤਾਂ ਲੱਗਦਾ ਨਹੀਂ ਪਰ ਚਲੋ ਕੋਈ ਨਹੀਂ। ਦੇਖੋ ਤੇਈ ਮਿੰਟ ਦਾ ਰਹਿ ਗਏ ਆਪਣੇ ਗੱਲਾਂ ਕਰਦੇ ਕਰਦੇ।
ਹੁਣ ਕਿਹੜਾ ਰੰਗ ਆਊਗਾ?
ਤਿੰਨ ਜਣੇ ਹੋ ਗਏ, ਲਾਈਕ ਸਬਸਕ੍ਰਾਈਬ ਕਰ ਦੋ। ਕੀ ਹੋ ਗਿਆ? ਬਾ ਪੰਦਰਾਂ ਤੇ ਬੰਦ ਕਰ ਦੋ, ਠੀਕ ਆ? ਜੇ ਵੱਧ ਬੰਦੇ ਜੁੜ ਗਏ ਤਾਂ ਕੀ ਕਹਿਣਾ, ਪੰਦਰਾਂ ਤੇ ਬੰਦ ਆ। ਲੈ ਫੜੀ ਫੋਨ, ਬੰਦ ਕਰ ਦੇ ਆਪਾਂ।
ਕਰਦੇ।
ਇੱਕ ਅੱਧਾ ਦੇਖ ਲਈਏ ਜੁੜਦਾ ਹੋਇਆ। ਤੇ ਹਲੇ ਵੀ ਮਿੰਟ ਪਏ ਆ, ਜੇ ਜੁੜ ਗਿਆ ਤਾਂ ਛੱਡ ਦਾਂਗੇ, ਇੱਕ ਜਾਣਾ ਜੁੜ ਜੇ ਚਾਹੇ।
ਚੱਲ ਉਹ ਵੀ ਗਿਆ।
ਚਲੋ ਵੀ ਗਿਆ, ਚੱਲ ਬਈ।
ਕਰਦੇ।
ਤੂੰ ਤਾਂ ਹੋਊ ਪਾਸੇ ਰਹਿ ਖੜ ਜਾ।
ਕਰਦੇ ਬਣੇ।
ਇੱਕ ਵੀ ਨਹੀਂ ਵਧਿਆ ਸਬਸਕ੍ਰਾਈਬ ਤਾਂ ਆਪਣਾ।
ਕੀ ਗੱਲ ਹੋ ਗਈ?
ਦੋ ਵਿਊ ਆ ਗਏ, ਚਲੀ ਜਾਣ ਦੇ।
ਇਹ ਵਾਸਤੇ ਮਾੜਾ ਮੋਟਾ ਵਧੀਆ।
ਚਲੋ ਜੀ।